ਗੰਹੀਓ ਤੇ ਵੇੜੇ ਮਹਿਕੇ ਉੱਲਾਂ ਤੇ ਜੋਵਨ ਟਹਿਕੇ तितਲੀਆਂ ਤੇ ਭੂਰੇ ਮਹਿਕੇ ਬਦਲਿਆ ਜੱਗ ਸਾਰਾ ਸੀ ਦੁਖੀਆਂ ਮਜਲੂਮਾਂ ਦਾ ਕੋਈ ਆ ਗਿਆ ਸਹਾਰਾ ਸੀ ਦੁਖੀਆਂ ਦਾ ਦਰਦ ਹੀ ਆ ਗਿਆ ਹੋਪੀ ਖੁਮਸ਼ਾ ਸਰਦਾ ਲੈ ਕੇ ਚਰਨਾਂ ਦੇ ਉੱਤੇ ਟਹਿਕੇ ਤੁਰ ਗਿਆ ਸੀ ਇਹ ਗੱਲ ਕਹਿ ਕੇ ਜਬਰ ਨੂ ਰਾਣੇਗਾ Hindu ਤੇ Musalman ਨੂੰ ਇੱਕੋ ਜਿਹਾ ਜਾਣੇਗਾ ਸਾਜੇਗਾ ਪੰਥ ਨਿਆਰਾ ਫੌਜੀ ਬਣ ਤੀਰ ਚਲਾਉਂਦੇ ਬਾਲਾਂ ਨੂੰ ਜੰਗ ਸਿਖਾਉਂਦੇ ਜੰਗਲ ਦੇ ਸੁਹਲੇ ਗਾਉਂਦੇ ਖੰਡਾ ਖੜਕਾਉਣਾ ਹੈ ਸਿੱਖੀ ਦਾ ਝੰਡਾ ਸਾਰੇ ਜਗ ਤੇ ਚਲਾਉਣਾ ਹੈ ਪਾਪਾ ਦਾ ਨਾਸ਼ ਕਰਾਂਗੇ ਸਵਾਇ ਗੁਰਜੀ ਦਾ ਸੰਸਾਰ ਸਵਾਇ ਗੁਰਜੀ ਘਰ ਤੇ અમારી ਦੇਦ ਕਰਦੇ ਨੂੰ ਅਸ਼ੀਰਵਾਦ ਦੇ ਦੋ ਘਰ ਤੇ ਨੂੰ ਅਸ਼ੀਰਵਾਦ ਦੇ ਦੋ ਘਰ ਤੇ ਨੂੰ